ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਇਹ ਹਰ ਬਾਣੀ 5 ਵਿਸਾਖ ਸ਼ਹਿਨਸ਼ਾਹੀ ਸੰਮਤ 1, ਜੈਨ ਭਵਨ ਬਿਮਲ ਮੁਨੀ ਦੇ ਨਾਲ ਬਚਨ ਹੋਏ ਜੰਮੂ ਵਿੱਚ। ਆਓ ਸੱਚੇ ਪਾਤਸ਼ਾਹ ਜੀ ਨੇ ਜੋ ਬਚਨ ਕੀਤੇ ਆ ਔਰ ਜੋ ਸਿੱਖਿਆ ਦਿੱਤੀ ਆ, ਉਹਨੂੰ ਬੜੇ ਪਿਆਰ ਨਾਲ ਆਪਾਂ ਪੜ੍ਹੀਏ ਤੇ ਸਰਵਣ ਕਰੀਏ। ਸਾਚਾ ਸੰਤ ਅੰਦਰੋਂ ਫੜੇ ਵਾਗ, ਬਿਨ ਹੱਥਾਂ ਹੱਥ ਉਠਾਈਆ। ਮਨ ਵਾਸ਼ਨਾ ਕੂੜੀ ਕਿਰਿਆ ਦੁਰਮਤ ਮੈਲ ਧੋਵੇ ਦਾਗ। ਅੰਮ੍ਰਿਤ ਮੇਘ ਇੱਕ ਬਰਸਾਈਆ। ਸੋ ਸੱਚੇ ਪਾਤਸ਼ਾਹ ਜੀ ਨੇ ਇੱਥੇ ਕੀ ਦੱਸਿਆ ਹੈਗਾ ਕਿ ਸੱਚਾ ਸੰਤ ਜੋ ਪਰਮਾਤਮਾ ਹੈ, ਉਹ ਅੰਦਰੋਂ ਵਾਗ ਫੜਦਾ ਹੈ। ਔਰ ਫੜਦਾ ਕਿੱਦਾਂ? ਬਿਨ ਹੱਥਾਂ ਤੋਂ। ਬਿਨ ਹੱਥਾਂ ਵਾਲਾ ਕਿਹੜਾ ਹੈ ਸੰਤ ਹੈ? ਉਹ ਹੈ ਨਿਰਗੁਣ ਜੋਤ ਅਕਾਲ ਪੁਰਖ। ਇਸ ਕਰਕੇ ਉਹ ਅੰਦਰੋਂ ਵਾਗ ਜਦੋਂ ਫੜ ਲੈਂਦਾ ਹੈ ਤੇ ਸਾਡੇ ਮਨ ਦੀਆਂ ਵਾਸ਼ਨਾਵਾਂ ਸਾਰੀਆਂ ਜਿਹੜੀਆਂ ਆਪਣੇ ਅੰਮ੍ਰਿਤ ਮੇਘ ਦੇ ਨਾਲ ਧੋ ਦਿੰਦਾ। ਦੀਪਕ ਜੋਤ ਜਗਾ ਕੇ ਚਿਰਾਗ, ਅੰਧ ਅੰਧੇਰਾ ਦੈ ਗਵਾਈਆ। ਫਿਰ ਉਹ ਦੀਪਕ ਜਿਹੜਾ ਵਾ ਸਾਡੇ ਆਤਮਾ ਦੇ ਉੱਤੇ ਜਦੋਂ ਜਗਾ ਦਿੰਦਾ ਤੇ ਅੰਦਰ ਸਾਡੀ ਅੰਧੇਰਾ ਜਿਹੜਾ ਉਹ ਖਤਮ ਹੋ ਜਾਂਦਾ। ਅੰਧੇਰਾ ਕਿਹੜਾ? ਅਗਿਆਨਤਾ ਦਾ। ਔਰ ਉਹ ਖਤਮ ਹੋ ਜਾਂਦਾ। ਜਗਤ ਤ੍ਰਿਸ਼ਨਾ ਬੁਝਾ ਕੇ ਆਗ, ਮਾਇਆ ਮਮਤਾ ਮੋਹ ਮਿਟਾਈਆ। ਫਿਰ ਜਗਤ ਦੀਆਂ ਤ੍ਰਿਸ਼ਨਾਵਾਂ ਜਿਹੜੀਆਂ ਉਹ ਸਾਰੀਆਂ ਖਤਮ ਕਰ ਦਿੰਦਾ ਤੇ ਮੋਹ ਮਾਇਆ ਮਮਤਾ ਜਿਹੜਾ ਉਹਦਾ ਵਿਕਾਰਾਂ ਦੇ ਵਿੱਚੋਂ ਸਾਨੂੰ ਕੱਢ ਦਿੰਦਾ। ਫੜ ਕੇ ਹੰਸ ਬਣਾਏ ਕਾਗ, ਮਾਨਸ ਮੋਤੀ ਹਰ ਕਾ ਨਾਮ ਚੋਗ ਚੁਗਾਈਆ। ਕਿਉਂ? ਕਿਉਂਕਿ ਫੜ ਕੇ ਹੰਸ ਬਣਾਉਂਦਾ ਕਾਗ। ਹੰਸ ਕੀ ਹੁੰਦਾ? ਸਾਫ਼ ਸੁਥਰੇ ਔਰ ਸੁੱਚੇ, ਸੱਚੇ ਸੁੱਚੇ ਗੁਰਸਿੱਖ। ਕਾਗ ਕੀ ਹੁੰਦੇ ਆ? ਜਿਹੜੇ ਕਾਮ ਵਾਸ਼ਨਾ ਤੇ ਕੂੜ ਕਿਰਿਆਵਾਂ ਤੇ ਕਲਯੁਗ ਦੀਆਂ ਭਾਵਨਾ ਦੇ ਵਿੱਚ ਡੁੱਬੇ ਹੁੰਦੇ। ਫਿਰ ਉਹ ਅੰਦਰੋਂ ਆਪਣੇ ਨਾਮ ਦਾ ਚੋਗ ਦੇ ਕੇ ਤੇ ਸਾਨੂੰ ਕਾਗ ਤੋਂ ਹੰਸ ਬਣਾ ਦਿੰਦਾ।
ਪ੍ਰੇਮ ਪਿਆਰ ਦਾ ਇੱਕ ਵੈਰਾਗ, ਕੂੜੀ ਕਿਰਿਆ ਤਿਆਗ ਦੇਵੇ ਕਰਾਈਆ। ਜਿਹੜਾ ਪ੍ਰੇਮ ਪਿਆਰ ਦਾ ਵੈਰਾਗ ਆ, ਉਹ ਕਿਹੜਾ ਸਾਡੇ ਅੰਦਰੋਂ ਖਤਮ ਕਰ ਦਿੰਦਾ ਤੇ ਕੂੜ ਦੀਆਂ ਵਾਸ਼ਨਾਵਾਂ ਖਤਮ ਕਰ ਦਿੰਦਾ। ਫਿਰ ਜਦੋਂ ਕੂੜ ਦੀਆਂ ਵਾਸ਼ਨਾਵਾਂ ਖਤਮ ਹੋ ਜਾਂਦੀਆਂ ਤੇ ਅਸੀਂ ਇੱਕ ਦੂਜੇ ਦੀਆਂ ਬੁਰਿਆਈਆਂ ਨਹੀਂ ਵੇਖਦੇ, ਅਸੀਂ ਚੰਗਿਆਈਆਂ ਦੇਖਦੇ ਹਾਂ। ਕਿਉਂਕਿ ਜਦੋਂ ਬੁਰਿਆਈਆਂ ਵੱਲ ਸਾਡਾ ਧਿਆਨ ਹੋ ਜਾਂਦਾ ਤੇ ਫਿਰ ਅਸੀਂ ਕੀ ਆ ਜਾਂਦੇ ਹਾਂ? ਕੂੜ ਕਿਰਿਆਵਾਂ ਦੇ ਵਿੱਚ ਆ ਜਾਂਦੇ ਹਾਂ। ਮੇਲ ਕਰਾਏ ਸੱਚ ਸੁਆਮੀ ਕੰਤ ਸੁਹਾਗ, ਪਤ ਪਰਮੇਸ਼ਰ ਬੇਪਰਵਾਹੀਆ। ਫਿਰ ਉਹ ਪਰਮਾਤਮਾ ਜਿਹੜਾ ਵਾ, ਉਹ ਆਪਣੇ ਨਾਲ ਆਪਣੇ ਭਗਤਾਂ ਨੂੰ, ਸੰਤਾਂ ਨੂੰ ਨਾਲ ਜੋੜ ਦਿੰਦਾ। ਜਗਤ ਨਾਤਾ ਤੋੜ ਸਮਾਜ, ਗ੍ਰਹਿ ਸਾਚੇ ਦੈ ਬਹਾਈਆ। ਫਿਰ ਉਹ ਸੰਸਾਰ ਦੇ ਨਾਲੋਂ ਨਾਤਾ ਤੋੜ ਕੇ ਤੇ ਆਪਣੇ ਨਾਲ ਨਾਤਾ ਜੋੜ ਲੈਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜੁਗਾ ਜੁਗੰਤਰ ਲੋਕ ਮਾਤ, ਸਾਚੇ ਸੰਤਾਂ, ਸਾਚੇ ਸੰਤਾਂ ਸੇਵਾ ਸੱਚ ਲਗਾਈਆ। ਸਾਚਾ ਸੰਤ ਵਾਗ ਪਕੜੇ ਡੋਰ। ਸਾਚਾ ਸੰਤ ਕੀ ਆ? ਵਾਗ ਕਿੱਥੋਂ ਪਕੜਦਾ ਡੋਰ? ਖੁਦ ਆਤਮਕ। ਤੰਦੀ ਆਪਣੇ ਤੰਦ ਰਖਾਈਆ, ਮਨ ਵਾਸ਼ਨਾ ਮੇਟੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਝੂਠੇ ਚੋਰ ਚੁਗਲੀ ਨਿੰਦਿਆ ਰਹਿਣ ਕੋਈ ਨਾ ਪਾਈਆ। ਕਿਉਂਕਿ ਜਦੋਂ ਉਹ ਪਰਮਾਤਮਾ ਸਾਡੀ ਆਤਮਕ ਵਾਗ ਦੀ ਡੋਰ ਫੜ ਲੈਂਦਾ, ਫਿਰ ਸਾਡੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਈਰਖਾ ਸਾਰੇ ਬਾਹਰ ਹੋ ਜਾਂਦੇ ਆ। ਕਿਉਂਕਿ ਇਹ ਹੀ ਜਿਹੜੇ ਵਿਕਾਰ ਆ, ਸਾਨੂੰ ਨਾ ਸਾਡਾ ਸੰਸਾਰ ਦੇ ਵਿੱਚ ਜੀਵਨ ਪਵਿੱਤਰ ਕਰਦੇ ਆ ਤੇ ਨਾ ਹੀ ਪਰਮਾਤਮਾ ਨੂੰ ਮਿਲਣ ਦਿੰਦੇ ਆ। ਕਿਉਂਕਿ ਕਾਮ ਆ, ਉਹ ਜਿਹੜਾ ਸਾਨੂੰ ਚਰਿੱਤਰਹੀਣ ਬਣਾ ਦਿੰਦਾ, ਕ੍ਰੋਧ ਆ, ਉਹ ਜੀਵ ਨੂੰ ਦੁਸ਼ਟ ਬਣਾ ਦਿੰਦਾ, ਲੋਭ ਆ, ਉਹ ਬੇਈਮਾਨ ਬਣਾ ਦਿੰਦਾ, ਮੋਹ ਆ, ਉਹ ਸਵਾਰਥੀ ਬਣਾ ਦਿੰਦਾ, ਹੰਕਾਰ ਕਾਤਲ ਤੇ ਕਸਾਈ ਬਣਾ ਦਿੰਦਾ। ਫਿਰ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਲਿਖਾਇਆ ਕਿ ਚੁਗਲੀ ਨਿੰਦਿਆ, ਚੁਗਲੀ ਨਿੰਦਿਆ ਈਰਖਾ, ਵੈਰ ਵਿਰੋਧ, ਨਫ਼ਰਤ ਨੂੰ ਪੈਦਾ ਕਰਦੀ ਆ। ਕਿਉਂਕਿ ਚੁਗਲੀ ਨਿੰਦਿਆ ਜਿਹੜੀ ਆ, ਉਹ ਸਾਰੀਆਂ ਚੀਜ਼ਾਂ ਨੂੰ, ਝਗੜੇ, ਈਰਖਾ, ਵੈਰ ਵਿਰੋਧ, ਨਫ਼ਰਤ ਨੂੰ ਪੈਦਾ ਕਰਦੀ ਤੇ ਦਵੈਤ ਭਾਵਨਾ ਕਰਦੀ। ਸੋ ਇੱਥੇ ਸੱਚੇ ਪਾਤਸ਼ਾਹ ਨੇ ਸਾਨੂੰ ਇਸ ਤੋਂ ਮਨ੍ਹਾ ਕੀਤਾ ਕਿ ਚੁਗਲੀ, ਨਿੰਦਿਆ, ਈਰਖਾ, ਵੈਰ ਵਿਰੋਧ ਨਹੀਂ ਕਰਨਾ। ਅੰਦਰ ਬਾਹਰ ਗੁਪਤ ਜ਼ਾਹਰ, ਵੇਖੇ ਕਰਕੇ ਗੌਰ, ਵੇਖੇ ਕਰਕੇ ਗੌਰ, ਬੇਨਜ਼ੀਰ ਆਪਣੀ ਨਜ਼ਰ ਉਠਾਈਆ। ਅੰਦਰ ਬਾਹਰ ਗੁਪਤ ਜ਼ਾਹਰ, ਕਿਉਂਕਿ ਪਰਮਾਤਮਾ ਦੇ ਕੋਲੋਂ ਕੋਈ ਵੀ ਸਾਡਾ ਜਿਹੜਾ ਕਾਰਿਆਕਰਮ ਉਹ ਛੁਪਿਆ ਨਹੀਂ ਰਹਿੰਦਾ। ਉਹ ਅੰਦਰ ਵੀ ਵੇਖਦਾ ਹੈ ਤੇ ਬਾਹਰ ਵੀ ਵੇਖਦਾ, ਗੁਪਤ ਵੀ ਵੇਖਦਾ ਤੇ ਜ਼ਾਹਰ ਵੀ ਦੇਖਦਾ। ਉਹਦੇ ਕੋਲੋਂ ਆਪਾਂ ਕੋਈ ਵੀ ਆਪਣੇ ਗੁਨਾਹ ਜਿਹੜੇ ਉਹ ਛੁਪਾ ਨਹੀਂ ਸਕਦੇ।
ਕਰੇ ਪ੍ਰਕਾਸ਼ ਅੰਧੇਰੇ ਘੋਰ, ਨੂਰ ਨੂਰਾਨਾ ਚੰਦ ਚਮਕਾਈਆ। ਆਸ਼ਾ ਤ੍ਰਿਸ਼ਨਾ ਮਾਇਆ ਮਮਤਾ ਕੋਈ ਨਾ ਪਾਏ ਛੋਰ, ਮਨ ਕਾ ਮਣਕਾ ਦੈ ਭੁਆਈਆ। ਜਿਸ ਆਤਮਾ ਦੀ ਪਰਮਾਤਮਾ ਨੇ ਵਾਗ ਫੜ ਲਈ ਔਰ ਡੋਰ ਆਪਣੇ ਹੱਥ ਰੱਖ ਲਈ ਆ, ਉਹ ਮਾਇਆ ਮਮਤਾ ਆਸ਼ਾ ਤ੍ਰਿਸ਼ਨਾ ਦੇ ਵਿੱਚੋਂ ਭਟਕਣਾ ਤੋਂ ਬਾਹਰ ਹੋ ਜਾਂਦਾ। ਦੂਰ ਦੁਰਾਡਾ ਕਾਇਆ ਮੰਦਰ ਅੰਦਰ ਵਿਖਾਏ, ਵਸਦਾ ਕੋਲ ਪਰਦਾ ਓਹਲਾ ਦੈ ਚੁਕਾਈਆ। ਸੋ ਸੱਚੇ ਪਾਤਸ਼ਾਹ ਜੀ ਨੇ ਕੀ ਸਿੱਖਿਆ ਦਿੱਤੀ ਆ ਕਿ ਮੈਂ ਤੁਹਾਡੇ ਸਦਾ ਹੀ ਕੋਲ ਵਸਦਾ ਹਾਂ। ਕਿੱਥੇ? ਤੁਹਾਡੇ ਕਾਇਆ ਮੰਦਰ ਦੇ ਵਿੱਚ। ਆਤਮ ਪਰਮਾਤਮ ਰੂਪ ਹੋ ਕੇ ਜਾਏ ਮੌਲ, ਜੋਤ ਜੋਤ ਵਿੱਚ ਸਮਾਈਆ। ਪਰਮਾਤਮਾ ਸੱਚੇ ਪਾਤਸ਼ਾਹ ਨੇ ਕੀ ਸਮਝਾਇਆ ਕਿ ਉਹ ਆਤਮਾ ਦੇ ਉੱਤੇ ਪਰਮਾਤਮਾ ਆਣ ਕੇ ਮਿਲ ਜਾਂਦਾ ਔਰ ਜੋਤ ਜੋਤ ਦੇ ਵਿੱਚ ਸਮਾ ਜਾਂਦੀ। ਪਰ ਹੁੰਦਾ ਕਦੋਂ ਆ? ਜਦੋਂ ਅਸੀਂ ਇਹ ਕੂੜ ਵਾਸ਼ਨਾਵਾਂ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਹਾਂ ਤੇ ਪਰਮਾਤਮਾ ਦੇ ਨਾਲ ਆਪਣਾ ਸੰਬੰਧ ਜਿਹੜਾ ਉਹ ਸਿੱਧਾ ਜੋੜ ਲੈਂਦੇ ਹਾਂ। ਉਲਟਾ ਕਰਕੇ ਨਾਭ ਕੌਲ, ਨਿਝਰ ਝਿਰਨਾ ਦੈ ਝਰਾਈਆ, ਦੈ ਵਡਿਆਈ ਉੱਪਰ ਧੌਲ, ਧਰਤੀ ਧਵਲ ਖੁਸ਼ੀ ਮਨਾਈਆ। ਫਿਰ ਉਸ ਗੁਰਸਿੱਖ ਨੂੰ ਪਰਮਾਤਮਾ ਇਸ ਧਰਤੀ ਦੇ ਉੱਤੇ ਵੀ ਵਡਿਆਈ ਦਿੰਦਾ ਹੈ, ਕਿਉਂਕਿ ਜਿੱਥੇ ਵੀ ਤੁਸੀਂ ਜਾਓਗੇ, ਉਹ ਤੁਹਾਨੂੰ ਪਰਮਾਤਮਾ ਦਾ ਰੂਪ ਜਿਹੜਾ ਸਮਝ ਕੇ ਸਾਰੇ ਮਾਨਵ ਜਾਤੀ ਉਸ ਤਰ੍ਹਾਂ ਹੀ ਪਿਆਰ ਕਰਨ ਲੱਗ ਜਾਏਗੀ, ਤੁਹਾਡੇ ਤੇ ਵਿਸ਼ਵਾਸ ਕਰਨ ਲੱਗ ਜਾਏਗੀ, ਤੁਹਾਡੇ ਨਾਲ ਪਿਆਰ ਦੇ ਸੰਬੰਧ ਜੋੜਨ ਲੱਗ ਜਾਏਗੀ, ਕਿਉਂਕਿ ਫਿਰ ਉਹਨੂੰ ਜਿਹੜੀ ਵਡਿਆਈ ਪਰਮਾਤਮਾ ਇਸ ਧਰਤੀ ਦੇ ਉੱਤੇ ਆਪ ਦਿੰਦਾ ਹੈ। ਦੈ ਵਡਿਆਈ ਉੱਪਰ ਧੌਲ, ਧਰਨੀ ਧਰਤ ਖੁਸ਼ੀ ਮਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜੁਗ ਜੁਗ ਸੰਤ ਸੁਹੇਲੇ ਲੋਕ ਮਾਤ ਪ੍ਰਗਟਾਈਆ। ਕੀ ਕਰਦਾ ਪਰਮਾਤਮਾ ਅਕਾਲ ਪੁਰਖ? ਜੁਗੋ ਜੁਗ ਇਹਨਾਂ ਸੱਚੇ ਸੰਤਾਂ ਸੁਹੇਲਿਆਂ ਨੂੰ ਲੋਕ ਮਾਤ ਦੇ ਵਿੱਚ ਆਪ ਪ੍ਰਗਟਾਉਂਦਾ। ਸੰਤ ਸੁਹੇਲਾ ਡੋਰੀ ਪਕੜੇ ਆਪਣੇ ਹੱਥ, ਵਾਗ ਅੰਦਰੋਂ ਦੈ ਭੁਆਈਆ। ਸੰਤਾਂ ਸੁਹੇਲਿਆਂ ਦੀ ਜਿਹੜੀ ਆ ਡੋਰ ਆ, ਉਹ ਖੁਦ ਪਰਮਾਤਮਾ ਆਪ ਫੜਦਾ ਤੇ ਫੜ ਕੇ ਵਾਗ ਆਪ ਹੀ ਭੁਆਉਂਦਾ, ਆਪ ਹੀ ਉਹਨਾਂ ਨੂੰ ਚੰਗੇ ਕਾਰਿਆ ਕਰਮ ਦੇ ਉੱਤੇ ਲਾਉਂਦਾ। ਹਰ ਜਨ ਖੋਲ੍ਹ ਦੇਵੇ ਅੱਖ, ਪਰਦਾ ਦੁਈ ਦਵੈਤ ਚੁਕਾਈਆ। ਜਿਹੜਾ ਪਰਮਾਤਮਾ ਦੇ ਹਰ ਜਨ ਆ, ਸੱਚੇ ਪਾਤਸ਼ਾਹ ਨੂੰ ਮੰਨਣ ਵਾਲੇ, ਉਹਨਾਂ ਦੀ ਅੰਦਰੋਂ ਨਿਜ ਨੇਤਰ ਅੱਖ ਜਿਹੜੀ ਉਹ ਖੋਲ੍ਹ ਦਿੰਦਾ, ਖੋਲ੍ਹ ਕੇ ਤੇ ਪਰਦਾ ਦੁਈ ਦਵੈਤ ਦਾ ਜਿਹੜਾ ਉਹ ਖਤਮ ਕਰ ਦਿੰਦਾ। ਸਾਚਾ ਮਾਰਗ ਦੇਵੇ ਦੱਸ, ਫਿਰ ਪਰਮਾਤਮਾ ਉਹਨਾਂ ਨੂੰ ਕੀ ਕਰਦਾ? ਆਪਣੇ ਨਾਮ ਦਾ ਸੱਚਾ ਮਾਰਗ ਦੱਸ ਦਿੰਦਾ। ਰਹਿਬਰ ਹੋ ਕੇ ਰਸਤੇ ਦੈ ਪਾਈਆ, ਫਿਰ ਪਰਮਾਤਮਾ ਖੁਦ ਹੀ ਉਹਨੂੰ ਆਪਣੇ ਮਾਰਗ ਦੇ ਉੱਤੇ ਪਾ ਦਿੰਦਾ ਔਰ ਮਾੜੇ ਕਰਮਾਂ ਦੇ ਉੱਤੋਂ ਪਿੱਛੇ ਕਰ ਦਿੰਦਾ।
ਅੰਮ੍ਰਿਤ ਮੇਘ ਹੋ ਕੇ ਜਾਏ ਵਸ, ਬੂੰਦ ਸਵਾਤੀ ਸ਼ਹਿ ਬਰਲਾਈਆ। ਸੱਚ ਵਸਤ ਨਾਮ ਭੰਡਾਰਾ ਖੋਲ੍ਹ ਕੇ ਹਟ, ਮੰਦਰ ਅੰਦਰ, ਮੰਦਰ ਅੰਦਰ ਦੈ ਵਿਖਾਈਆ। ਇਹ ਕਿਹੜਾ ਪਰਮਾਤਮਾ ਨੇ ਕਿਹਾ ਕਿ ਸੱਚ ਦੁਆਰਾ ਜਿਹੜਾ ਵਾ ਗਾ ਉਹ ਕਿੱਥੇ ਤੁਹਾਡਾ ਮੰਦਰ ਅੰਦਰ ਹੀ ਦਿਖਾ ਦਿੱਤਾ, ਕਿਉਂਕਿ ਸੱਚੇ ਪਾਤਸ਼ਾਹ ਨੇ ਲਿਖਾਇਆ ਵੀ ਹੈਗਾ ਕਿ ਪੁਰਖ ਅਬਿਨਾਸ਼ੀ ਮਿਲੇ ਨਾ ਕਿਸੇ ਮੰਦਰ ਮਸੀਤ, ਜੋ ਜਨ ਖੋਜੇ ਕਾਇਆ ਅੰਦਰ ਜਾਏ ਕਲ ਜੀਤ। ਗੁਰਬਾਣੀ ਦੇ ਵਿੱਚ ਵੀ ਇਹੀ ਲਿਖਾਇਆ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ। ਖੁਦ ਪਹਿਚਾਨਣਾ ਅਸੀਂ ਆਪ ਆ। ਇਹ ਮਹਾਰਾਜ ਨੇ ਸਾਨੂੰ ਜਿਹੜੀ ਸਾਡੀ ਡਿਊਟੀ ਆਪਣੀ ਲਾਈ ਹੋਈ ਆ। ਧੁਰ ਦਾ ਕਾਬਾ ਦੇਵੇ ਦੱਸ ਹੁਜਰਾ, ਹੱਕ ਬੇਪਰਵਾਹੀਆ। ਨਾਅਰਾ ਬੋਲ ਕੇ ਇੱਕ ਅਲਖ, ਅਲਖ ਅਗੋਚਰ ਅਗੰਮ ਅਥਾਹ ਦੈ ਸਮਝਾਈਆ। ਧੁਰ ਦਾ ਕਾਬਾ ਕਿਹੜਾ ਦੱਸ ਦਿੱਤਾ ਸੱਚੇ ਪਾਤਸ਼ਾਹ ਨੇ? ਇਹ ਆਤਮ। ਆਤਮ ਤੇ ਪਰਮਾਤਮਾ ਦਾ ਮੇਲ ਹੀ ਤੁਹਾਡਾ ਜਿਹੜਾ ਧੁਰ ਦਾ ਕਾਬਾ। ਜਿਸ ਨਾਲੋਂ ਸਮਝ ਕੇ ਬੈਠਾ ਵੱਖ, ਉਹ ਉਸੇ ਨਾਲ ਮੇਲਾ ਦੈ ਮਿਲਾਈਆ। ਜਿਸ ਨਾਲੋਂ ਅਸੀਂ ਪਰਮਾਤਮਾ ਨਾਲੋਂ ਆਪਣੇ ਆਪ ਨੂੰ ਵੱਖ ਸਮਝ ਕੇ ਬੈਠੇ ਹਾਂ, ਤੇ ਜਦੋਂ ਉਹ ਵਾਗ ਅੰਦਰੋਂ ਸਾਡੀ ਫੜ ਲੈਂਦਾ ਤੇ ਫੜ ਕੇ ਮੇਲ ਆਪਣੇ ਨਾਲ ਮਿਲਾ ਲੈਂਦਾ। ਘਰ ਵੇਖ ਕੇ ਪੁਰਖ ਸਮਰੱਥ, ਮਹਿਮਾ ਅਕਥ ਇੱਕ ਸੁਣਾਈਆ। ਇੱਕੋ ਮੰਦਰ, ਇੱਕੋ ਗ੍ਰਹਿ, ਇੱਕੋ ਸੁਆਮੀ, ਇੱਕੋ ਅੰਤਰਜਾਮੀ, ਆਤਮ ਮਿਲ ਕੇ ਜਾਏ ਵਸ। ਹੱਸ ਹੱਸ ਆਪਣੀ ਖੁਸ਼ੀ ਬਣਾਈਆ। ਕਿੱਦਾਂ ਵਾ? ਇੱਕੋ ਮੰਦਰ ਕਿਹੜਾ ਉਹਦਾ ਪਰਮਾਤਮਾ ਦਾ? ਸਾਡਾ ਆਤਮ ਗ੍ਰਹਿ। ਔਰ ਇੱਕੋ ਗ੍ਰਹਿ, ਇੱਕੋ ਹੀ ਉਹ ਸੁਆਮੀ ਆ, ਇੱਕੋ ਹੀ ਉਹ ਅੰਤਰਜਾਮੀ ਆ। ਔਰ ਅੰਤਰਜਾਮੀ ਜਿਹੜਾ ਉਹ ਸਾਡੀ ਆਤਮਾ ਤੇ ਜਦੋਂ ਵਸ ਜਾਂਦਾ ਹੈ ਤੇ ਫਿਰ ਅਸੀਂ ਖੁਸ਼ੀ ਦੇ ਵਿੱਚ ਹੋ ਜਾਂਦੇ ਹਾਂ, ਗਮਾਂ ਦੇ ਵਿੱਚੋਂ ਬਾਹਰ ਹੋ ਜਾਂਦੇ ਹਾਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਨਿਤ ਨਵਿਤ ਸੱਜਣ ਸੁਹੇਲੇ ਧੁਰ ਦੇ ਸੱਜਣ ਲੋਕ ਮਾਤ ਲੈ ਪ੍ਰਗਟਾਈਆ। ਫਿਰ ਉਹ ਪਰਮਾਤਮਾ ਕੀ ਕਰਦਾ? ਖੁਦ ਨਿਤ ਨਵਿਤ ਰੋਜ਼ ਆਪਣੇ ਸੱਜਣ ਸੁਹੇਲੇ ਜਿਹੜੇ ਸੱਜਣ ਆ, ਉਹ ਲੋਕ ਮਾਤ ਦੇ ਵਿੱਚ ਉਹਨਾਂ ਨੂੰ ਪ੍ਰਗਟਾਉਂਦਾ ਤੇ ਆਪਣੇ ਨਾਮ ਦਾ ਮਾਰਗ ਦੇ ਕੇ ਸੰਸਾਰ ਦੇ ਵਿੱਚ ਹੋਕਾ ਦਵਾਉਂਦਾ। ਸਾਚਾ ਸੰਤ ਡੋਰੀ ਅੰਦਰੋਂ ਲੈ ਪਕੜ, ਦੂਸਰ ਸਕੇ ਨਾ ਕੋਈ ਛਡਾਈਆ। ਸੱਚਾ ਸੰਤ ਕਿੱਥੇ ਆ, ਕੌਣ ਆ? ਉਹ ਪਰਮਾਤਮਾ, ਅਕਾਲ ਪੁਰਖ ਆ। ਜਦੋਂ ਉਹ ਅੰਦਰੋਂ ਡੋਰੀ ਪਕੜ ਲੈਂਦਾ ਤੇ ਫਿਰ ਉਹਨੂੰ ਕੋਈ ਛਡਾ ਨਹੀਂ ਸਕਦਾ, ਕਿਉਂਕਿ ਸਭ ਤੋਂ ਤਾਕਤਵਰ ਤੇ ਪਰਮਾਤਮਾ ਅਕਾਲ ਪੁਰਖ ਆਪ ਆ। ਉਹਦੀ ਫੜੀ ਹੋਈ ਡੋਰ ਨੂੰ ਕੋਈ ਵੀ ਛਡਾ ਨਹੀਂ ਸਕਦਾ।
ਸਾਚਾ ਸੰਤ ਡੋਰੀ ਅੰਦਰੋਂ ਲੈ ਪਕੜ, ਦੂਸਰ ਸਕੇ ਨਾ ਕੋਈ ਛਡਾਈਆ, ਕੂੜੀ ਕਿਰਿਆ ਰਹਿਣ ਨਾ ਦੇਵੇ ਮਕਰ, ਜੂਠ ਝੂਠ ਬਾਹਰ ਕਢਾਈਆ। ਫਿਰ ਉਹ ਇਸ ਕੂੜ ਕਿਰਿਆ ਦੀਆਂ ਵਾਸ਼ਨਾ ਦੇ ਵਿੱਚੋਂ ਬਾਹਰ ਕੱਢ ਦਿੰਦਾ ਤੇ ਜੂਠ ਝੂਠ ਜਿਹੜਾ ਉਹ ਬੋਲਣ ਉਹਦੇ ਅੰਦਰੋਂ ਬਾਹਰ ਕੱਢ ਦਿੰਦਾ। ਅੰਤਰ ਅੰਤਰ ਸੁਣਾਏ ਇੱਕੋ ਮੰਤਰ, ਧੁਰ ਦਾ ਢੋਲਾ ਰਾਗ ਸੁਣਾਈਆ। ਅੰਤਰ ਅੰਤਰ ਫਿਰ ਕਿਹੜਾ ਇੱਕੋ ਮੰਤਰ ਸੁਣਾਉਂਦਾ, ਇੱਕੋ ਮੰਤਰ ਕਿਹੜਾ ਵਾ? ਐ ਪਰਮਾਤਮਾ ਤੂੰ ਮੇਰਾ ਹੈ ਤੇ ਮੈਂ ਤੇਰਾ, ਇਸ ਤੋਂ ਵੱਧ ਹੋਰ ਕੋਈ ਸੰਬੰਧ ਹੀ ਨਹੀਂ ਹੈ। ਮਨ ਮਤ ਚੱਲੇ ਨਾ ਕੋਈ ਜੰਤਰ, ਜੀਵਨ ਜੁਗਤੀ ਦੈ ਬਦਲਾਈਆ। ਮਨ ਮਤ ਚੱਲੇ ਨਾ ਕੋਈ ਜੰਤਰ, ਕਿ ਫਿਰ ਮਨ ਦੀ ਮਤ ਨਹੀਂ ਚੱਲਦੀ, ਕਿਉਂਕਿ ਉੱਥੇ ਮਤ ਕਿਹਦੀ ਚੱਲਦੀ ਹੈ? ਉਹ ਪਰਮਾਤਮਾ ਦੀ। ਫਿਰ ਉਹ ਪਰਮਾਤਮਾ ਦੀ ਮਤ ਦੇ ਅਨੁਸਾਰ ਹੀ ਸਾਰਾ ਕੁਝ ਬਦਲਾਅ ਲੈ ਆਉਂਦਾ। ਪਰਦਾ ਲਾਹ ਕੇ ਗਗਨ ਗਗਨੰਤਰ, ਗ੍ਰਹਿ ਮੰਦਰ ਗ੍ਰਹਿ ਮੰਡਲ ਮੰਡਪ ਦੈ ਵਿਖਾਈਆ। ਭੇਵ ਖੁਲਾ ਕੇ ਬ੍ਰਹਮ ਨਿਰੰਤਰ, ਪਰਦਾ ਓਹਲਾ ਦੈ ਚੁਕਾਈਆ। ਫਿਰ ਉਹ ਆਤਮ ਤੇ ਪਰਮਾਤਮਾ ਦਾ ਭੇਵ ਖੁਲਾ ਕੇ ਜਿਹੜਾ ਸਾਡੇ ਵਿੱਚ ਪਰਦਾ ਉਹਨੂੰ ਖਤਮ ਕਰ ਦਿੰਦਾ। ਨਾਤਾ ਜੋੜ ਕੇ ਨਰ ਹਰ ਕੰਤਨ, ਦੁਹਾਗਣ ਸੁਹਾਗਣ ਰੂਪ ਦੈ ਬਦਲਾਈਆ। ਫਿਰ ਨਾਤਾ ਕਿਹੜਾ ਵਗਾ? ਉਹ ਪਰਮਾਤਮਾ ਸਾਡੀਆਂ ਆਤਮਿਕ ਦੁਹਾਗਣਾਂ ਨੂੰ ਆਪਣੇ ਨਾਲ ਨਾਤਾ ਜੋੜ ਕੇ ਸੁਹਾਗਣ ਦਾ ਰੂਪ ਬਣਾ ਲੈਂਦਾ। ਆਤਮ ਪਰਮਾਤਮ ਕਰਾ ਕੇ ਮਿਲਣ ਵਰਤਨ, ਕੂੜੀ ਕਿਰਿਆ ਨਾਲੋਂ ਕਰੇ ਜੁਦਾਈਆ। ਆਤਮ ਪਰਮਾਤਮ ਕਰਾ ਕੇ ਮਿਲਣ ਕਿਤੇ, ਜਦੋਂ ਪਰਮਾਤਮਾ ਦੇ ਨਾਲ ਆਤਮ ਦੇ ਨਾਲ ਪਰਮਾਤਮਾ ਦਾ ਮਿਲਣ ਹੋ ਜਾਂਦਾ ਤੇ ਫਿਰ ਕੂੜੀ ਕਿਰਿਆ ਜਿਹੜੀ ਆ ਉਹ ਸਾਰੀ ਖਤਮ ਹੋ ਜਾਂਦੀ ਹੈ। ਜਨਮ ਜਨਮ ਦਾ ਮੇਟ ਕੇ ਹਰਸ਼ਨ, ਹਵਸ ਦੇਵੇ ਬੁਝਾਈਆ। ਜਿਸ ਸਾਹਿਬ ਨੂੰ ਮਨ ਵਾਸ਼ਨਾ ਸਾਰੇ ਤੜਫਣ, ਸੰਤ ਸਹੇਲਾ ਬਣ ਵਿਚੋਲਾ, ਸਹਿਜ ਸੁਭਾਉ ਦੈ ਮਿਲਾਈਆ। ਜਿਸ ਸਾਹਿਬ ਨੂੰ, ਜਿਹੜਾ ਸਾਹਿਬ ਕਿਹੜਾ ਵਾ? ਅਕਾਲ ਪੁਰਖ ਪਰਮਾਤਮਾ, ਉਹਨੂੰ ਸਾਰੇ ਮਿਲਣ ਵਾਸਤੇ ਤੜਫਦੇ ਆ। ਸੋ ਸੰਤ ਸਹੇਲਾ ਬਣ ਵਿਚੋਲਾ, ਸਹਿਜ ਸੁਭਾਅ ਦੈ ਮਿਲਾਈਆ। ਫਿਰ ਉਹ ਪਰਮਾਤਮਾ ਜਿਹੜਾ ਸੰਤ ਸੱਚਾ ਸੰਤ ਸਹੇਲਾ ਬਣ ਕੇ ਆਪ ਆਪਣੇ ਨਾਲ ਮਿਲਨ ਕਰਾ ਦਿੰਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਾਰ, ਸੰਤ ਸਹੇਲੇ ਖੋਜ ਖਜਾਈਆ। ਵਾਗ ਕਹੇ ਜਿਹੜਾ ਸੰਤ ਮੈਨੂੰ ਲੈ ਪਕੜ, ਆਪਣਾ ਬਲ ਧਰਾਈਆ। ਵਾਗ ਹੋਰ ਕੀ ਕਹਿ ਰਹੀ ਆ ਹੁਣ ਵੀ ਜਿਹੜਾ ਸੰਤ ਮੈਨੂੰ ਲੈ ਪਕੜ, ਮੈਂ ਫਿਰ ਆਪਣਾ ਬਲ ਵਿਖਾ ਰਹੀ ਆ ਕਿ ਭੈ ਚੁਕਾ ਦੇ ਡਰ, ਭਿਆਨਕ ਨਾ ਕੋਈ ਵਿਖਾਈਆ। ਜਿਹਦੀ ਵਾਗ ਜਿਹੜੀ ਪ੍ਰਮਾਤਮਾ ਨੇ ਉਹਨੂੰ ਫੜ ਲਈ, ਉਹਦੇ ਅੰਦਰੋਂ ਸਾਰੇ ਭੈ ਖਤਮ ਹੋ ਜਾਂਦੇ।
ਮੈਂ ਉਹਦਾ ਧੰਨਵਾਦ ਲਵਾਂ ਕਰ, ਸ਼ੁਕਰਗੁਜ਼ਾਰ ਇੱਕ ਅਖਵਾਈਆ, ਚੱਲੇ ਚਤੁਰਾਈ ਨਾ ਉੱਥੇ ਮਨ। ਇਹ ਵਾਗ ਕਹਿ ਰਹੀ ਆ ਕਿ ਮੈਂ ਜਿਹਨੂੰ ਪਕੜ ਲਿਆ ਵਾਗਾ, ਉਹਦੇ ਮਨ ਦੀ ਫਿਰ ਕੋਈ ਚਤੁਰਾਈ ਨਹੀਂ ਚੱਲਦੀ। ਮਨਸ਼ਾ ਮਨ ਮਾਹੇ ਟਿਕਾਈਆ, ਲੋੜ ਰਹੇ ਨਾ ਕੂੜੇ ਧਨ, ਜਗਤ ਵਿਦਿਆ ਨਾ ਕੋਈ ਵਡਿਆਈਆ। ਫਿਰ ਜਿਸ ਆਤਮਾ ਦੀ ਵਾਗ ਪਰਮਾਤਮਾ ਨੇ ਪਕੜ ਲਈ ਹੈ, ਉਹਨੂੰ ਫਿਰ ਮਨ ਦੀਆਂ ਵਾਸ਼ਨਾਵਾਂ ਉਹਦੀਆਂ ਖਤਮ ਹੋ ਜਾਂਦੀਆਂ, ਫਿਰ ਉਹ ਕੂੜੇ ਧਨ ਦੇ ਵਿੱਚ ਨਹੀਂ ਆਉਂਦਾ। ਇੱਕੋ ਬਚਨ ਲੈ ਮਨ ਧੁਰ ਸੰਦੇਸ਼ਾ ਸ਼ਹਿਨਸ਼ਾਹੀਆ। ਇਹ ਬਚਨ ਕਿਸ ਦਾ ਹੈ? ਸ਼ਹਿਨਸ਼ਾਹ ਦਾ, ਅਕਾਲ ਪੁਰਖ ਦਾ। ਔਰ ਇਹ ਅਸੀਂ ਮੰਨਣਾ। ਇੱਕੋ ਬਚਨ ਲੈ ਮਨ ਧੁਰ ਸੰਦੇਸ਼ਾ ਸ਼ਹਿਨਸ਼ਾਹੀਆ, ਬਿਨਾਂ ਚੰਦ ਦੇ ਚਾੜ੍ਹਾਂ ਚੰਨ, ਨਿਰਗੁਣ ਜੋ ਨੂਰ ਜੋਤ ਰੁਸ਼ਨਾਈਆ। ਬਿਨਾਂ ਚੰਨ ਦੇ ਚੰਨ ਚਾੜ੍ਹਨਾ ਕਿਹੜਾ ਵਾਗਾ? ਉਹ ਨਿਰਗੁਣ ਜੋਤ ਦਾ, ਜੋਤ ਦਾ ਪ੍ਰਕਾਸ਼, ਉਸ ਦਾ ਚੰਨ ਜਿਹੜਾ ਸਾਡੀ ਆਤਮਾ ਤੇ ਚੜ੍ਹਨਾ। ਡੁੱਬਦਾ ਬੇੜਾ ਬਿਨ ਵੰਝ ਮੁਹਾਣੇ ਬੰਨ੍ਹ, ਪਾਰ ਕਿਨਾਰਾ ਇੱਕ ਵਿਖਾਈਆ। ਜਿਸ ਦੀ ਵਾਗ ਪਰਮਾਤਮਾ ਨੇ ਆਪ ਫੜ ਲਈ, ਉਹਦਾ ਡੁੱਬਦਾ ਬੇੜਾ ਵੀ ਉਹਨੇ ਖੁਦ ਆਪ ਪਾਰ ਕਰਨਾ। ਬਿਨਾਂ ਚੰਦ ਦੇ ਚਾੜ੍ਹਾਂ ਚੰਨ, ਨਿਰਗੁਣ ਜੋਤ ਕਰ ਰੁਸ਼ਨਾਈਆ, ਡੁੱਬਦਾ ਬੇੜਾ ਬਿਨ ਵੰਝ ਮੁਹਾਣੇ ਬੰਨ੍ਹ, ਪਾਰ ਕਿਨਾਰਾ ਇੱਕ ਵਿਖਾਈਆ। ਨੇਤਰ ਹੁੰਦਿਆਂ ਜੋ ਹੋਇਆ ਅੰਨ੍ਹ, ਨਿਜ ਨੇਤਰ ਦਿਆਂ ਖੁਲਾਈਆ। ਜੋ ਇਹ ਨੇਤਰ ਹੁੰਦਿਆਂ ਹੋਇਆਂ ਵੀ ਅੰਨ੍ਹੇ ਹੋਣ ਦਾ ਮਤਲਬ ਕੀ ਆ ਕਿ ਸਾਡਾ ਪਰਮਾਤਮਾ ਪ੍ਰਤੀ ਤੀਜਾ ਨੇਤਰ ਨਾ ਖੁੱਲ੍ਹਣਾ। ਸੋ ਅਕਾਲ ਪੁਰਖ ਇਹ ਕਹਿ ਰਹੇ ਨੇ ਕਿ ਜਿਸ ਦੀ ਮੈਂ ਵਾਗਡੋਰ ਫੜ ਲਈ ਆ, ਉਹਦਾ ਨਿਜ ਨੇਤਰ ਜਿਹੜਾ ਮੈਂ ਆਪ ਖੁਲ੍ਹਾ ਦੇਣਾ। ਜਿਸ ਨੂੰ ਕੰਨਾਂ ਨਾਲ ਸੁਣਦੇ, ਰਸਨਾ ਨਾਲ ਗਾਉਂਦੇ ਸ਼੍ਰੀ ਭਗਵਾਨ, ਸੋ ਭਗਵਾਨ ਬਿਨਾਂ ਰੂਪ ਰੰਗ ਨਿਸ਼ਾਨ, ਆਤਮ ਪਰਮਾਤਮ ਖੇਲ ਮਹਾਨ, ਸੰਤ ਸੱਜਣ ਦੇਣ ਜਣਾਈਆ। ਸੋ ਸੱਚੇ ਪਾਤਸ਼ਾਹ ਜੀ ਦਾ ਹੁਕਮ ਕੀ ਹੈ ਵੀ ਜਿੰਨੇ ਸੰਤ ਸੱਜਣ ਆ, ਇਹ ਉਸ ਅਕਾਲ ਪੁਰਖ ਦੇ ਬਾਰੇ ਹੀ ਜਾਣਕਾਰੀ ਦੇਣੀ ਆ, ਜਿਹੜਾ ਕੌਣ ਆ? ਸੋ ਭਗਵਾਨ ਬਿਨਾਂ ਰੂਪ ਰੰਗ ਨਿਸ਼ਾਨ, ਕਿਉਂਕਿ ਉਹ ਨਿਰਗੁਣ ਜੋਤ ਆ, ਉਸ ਦਾ ਕੋਈ ਰੂਪ ਰੰਗ ਨਿਸ਼ਾਨ ਨਹੀਂ ਆ।
ਔਰ ਉਹਦਾ ਖੇਲ ਕੀ ਹੈ? ਆਤਮ ਪਰਮਾਤਮਾ। ਆਤਮਾ ਤੇ ਪਰਮਾਤਮਾ ਦਾ ਮਿਲਨ, ਇਹੀ ਉਹਦਾ ਖੇਲ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੰਤ ਸੁਹੇਲਾ ਇੱਕ ਅਖਵਾਈਆ। ਸੰਤ ਸੁਹੇਲਾ ਜੋ ਡੋਰੀ ਨੂੰ ਪਕੜੇ ਕੱਸ, ਜ਼ੋਰ ਬਲ ਆਪਣਾ ਨਾਲ ਵਧਾਈਆ। ਸੰਤ ਸੁਹੇਲਾ ਜਿਹੜਾ ਪਰਮਾਤਮਾ ਦੀ ਡੋਰੀ ਨੂੰ ਕੱਸ ਕੇ ਪਕੜ ਲੈਂਦਾ, ਫਿਰ ਕੀ ਕਰਦੇ ਆ ਪਰਮਾਤਮਾ, ਕੀ ਕਰਦਾ ਫਿਰ ਉਹਦੇ ਨਾਲ? ਉੱਥੇ ਮਨ ਬੁੱਧੀ ਦਾ ਰਹੇ ਨਾ ਕੋਈ ਵਸ। ਵਾਸਤਾ ਆਤਮਾ ਨਾਲ ਜੁੜਾਈਆ। ਫਿਰ ਜਿੱਥੇ ਪਰਮਾਤਮਾ ਨੇ ਉਹਦੀ ਡੋਰੀ ਨੂੰ ਕੱਸ ਕੇ ਪਕੜ ਲਿਆ ਤੇ ਉੱਥੇ ਸਾਡੀ ਮਨ ਬੁੱਧੀ ਦਾ ਕੋਈ ਵਸ ਨਹੀਂ ਰਹਿ ਜਾਣਾ, ਕਿਉਂਕਿ ਫਿਰ ਅਸੀਂ ਪੂਰੇ ਦੇ ਪੂਰੇ ਹੀ ਉਹਦੇ ਉੱਤੇ, ਪਰਮਾਤਮਾ ਤੇ ਨਿਰਭਰ ਹੋ ਜਾਣਾ ਕਿ ਜੋ ਪਰਮਾਤਮਾ ਤੂੰ ਕਰ ਰਿਹਾ ਚੰਗਾ ਹੈ। ਇੱਕੋ ਸ਼ਾਸਤਰ ਸਿਮਰਤ ਵੇਦ ਪੁਰਾਨ, ਗੀਤਾ ਗਿਆਨ, ਅਜੀਲ ਕੁਰਾਨ, ਖਾਣੀ ਬਾਣੀ, ਰਿਖ ਦੇਵ ਵਰਗੇ ਰਿਸ਼ੀ ਗਏ ਦੱਸ, ਮਹਾਨਤਾ ਇੱਕੋ ਇੱਕ ਸਮਝਾਈ ਆ। ਸੋ ਜਿੰਨੇ ਵੀ ਸਾਡੇ ਜਿਹੜੇ ਆ ਸ਼ਾਸਤਰ ਆ, ਸਿਮਰਤ ਆ, ਵੇਦ ਆ, ਪੁਰਾਣ ਆ, ਗੀਤਾ ਗਿਆਨ, ਅਜੀਲ ਕੁਰਾਨ, ਸਾਰਿਆਂ ਨੇ ਪਰਮਾਤਮਾ ਦੇ ਬਾਰੇ ਉਹਦੀ ਮਹਾਨਤਾ ਹੀ ਦੱਸੀ ਹੈ। ਸੰਤ ਸੱਜਣ ਸੱਚ ਮਿਲਾਵਾਂ ਕਰਨ ਹੱਸ ਹੱਸ, ਹਸਤੀ ਨਾਲ ਹਸਤੀ, ਫਰਸ਼ੀ ਨਾਲ ਅਰਸ਼ੀ ਦੇਣ ਮਿਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੇ ਸੰਤਾਂ ਲੋਕ ਮਾਤ ਸੇਵਾ ਇੱਕ ਸਮਝਾਈ ਆ। ਸੋ ਸੱਚੇ ਸੰਤਾਂ ਨੂੰ ਪਰਮਾਤਮਾ ਨੇ ਲੋਕ ਮਾਤ ਦੇ ਵਿੱਚ ਇਹੀ ਸੇਵਾ ਸਮਝਾਈ ਆ। ਸਾਚਾ ਸੰਤ ਜੋ ਡੋਰੀ ਫੜਨ ਲਈ ਅੰਦਰ ਜਾਵੇ ਵੜ, ਨੌ ਦੁਆਰੇ ਪੰਧ ਮੁਕਾਈਆ। ਜਿਹੜਾ ਸੱਚਾ ਸੰਤ ਆ, ਪਰਮਾਤਮਾ ਦੀ ਉਹਦੀ ਡੋਰੀ ਫੜਨ ਲਈ ਅੰਦਰ ਵੜ ਗਿਆ, ਤੇ ਉਹਨੇ ਨੌਵਾਂ ਦੁਆਰਿਆਂ ਦਾ ਪੰਧ ਜਿਹੜਾ ਉਹ ਖਤਮ ਹੋ ਜਾਣਾ, ਕਿਉਂਕਿ ਪਰਮਾਤਮਾ ਦਾ ਵਾਸ ਕਿੱਥੇ ਆ? ਸਾਡੇ ਆਤਮਾ ਤੇ, ਦਸਮ ਦੁਆਰ ਦੇ ਉੱਤੇ। ਸੁਖਮਨ ਟੇਢੀ ਬੰਕ ਪਾਰ ਕਰ, ਈੜਾ ਪਿਗਲ ਲੇਖ ਚੁਕਾਈਆ। ਡੂੰਘੀ ਕੰਦਰ ਪ੍ਰਕਾਸ਼ ਕਰ, ਨੂਰੀ ਜੋਤ ਕਰੇ ਰੁਸ਼ਨਾਈਆ। ਪੰਜ ਵਿਕਾਰਾਂ ਡਿੱਗੇ ਦੜ, ਸਿਰ ਸਕੇ ਨਾ ਕੋਈ ਉਠਾਈਆ। ਜਿਸ ਗੁਰਸਿੱਖ ਦੀ ਪਰਮਾਤਮਾ ਨੇ ਅੰਦਰੋਂ ਵਾਗ ਫੜ ਲਈ, ਉਹਦੇ ਅੰਦਰੋਂ ਪੰਜਾਂ ਵਿਕਾਰ ਜਿਹੜੇ ਆ ਉਹ ਡਿੱਗ ਪੈਣੇ ਆ, ਫਿਰ ਉਹ ਸਿਰ ਚੁੱਕ ਹੀ ਨਹੀਂ ਸਕਦੇ। ਅੰਮ੍ਰਿਤ ਆਤਮ ਦੇ ਕੇ ਜਲ, ਜਗਤ ਤ੍ਰਿਸ਼ਨਾ ਦੈ ਬੁਝਾਈਆ। ਭਾਗ ਲਗਾ ਕੇ ਕਾਇਆ ਮਾਟੀ ਖਲ, ਮਨ ਮਮਤਾ ਦੈ ਚੁਕਾਈਆ। ਧਾਮ ਵਿਖਾ ਕੇ ਨਿਹਚਲ ਇੱਕ ਅਟਲ, ਮਾਰਗ ਸੱਚ ਸਮਝਾਈਆ। ਧਾਮ ਕਿਹੜਾ ਵਿਖਾਤਾ ਪਰਮਾਤਮਾ ਨੇ? ਨਿਹਚਲ। ਨਿਹਚਲ ਮਤਲਬ ਸਾਡੀ ਨਿਹਚਾ ਦੇ ਵਿੱਚ, ਸਾਡੀ ਆਤਮਾ ਦੇ ਉੱਤੇ ਇਹ ਧਾਮ ਆ ਉਹਦਾ।
ਜਿੱਥੇ ਸੱਚ ਪ੍ਰਕਾਸ਼ ਦੀਪਕ ਜੋਤ ਰਿਹਾ ਬਲ, ਨੂਰੋ ਨੂਰ ਨੂਰ ਰੁਸ਼ਨਾਈ ਆ। ਜਿੱਥੇ ਕਿਤੇ ਸਾਡੀ ਆਤਮਾ ਦੇ ਉੱਤੇ ਪਰਮਾਤਮਾ ਦੀ ਜੋਤ ਦੀ ਜਿਹੜਾ ਨੂਰੋ ਨੂਰ ਰੁਸ਼ਨਾਈ ਹੋ ਰਹੀ ਆ, ਇਹ ਮਹਾਰਾਜ ਨੇ ਨਿਹਚਲ ਧਾਮ ਵਿਖਾ ਤਾ। ਉੱਥੇ ਦੂਈ ਦਵੈਤੀ ਹਰਖ ਸੋਗ ਨਾ ਕੋਈ ਸਲ, ਚਿੰਤਾ ਗਮ ਨਾ ਕੋਈ ਜਣਾਈ ਆ। ਜਦੋਂ ਅਸੀਂ ਪਰਮਾਤਮਾ ਦੇ ਉੱਤੇ ਪੂਰੀ ਤਰ੍ਹਾਂ ਨਿਰਭਰ ਹੋ ਜਾਂਦੇ ਹਾਂ, ਆਪਣੇ ਆਪ ਨੂੰ ਆਤਮ ਸਮਰਪਣ ਦੇ ਵਿੱਚ ਹੋ ਜਾਂਦੇ, ਫਿਰ ਸਾਨੂੰ ਦੂਈ ਦਵੈਤ, ਕੋਈ ਰੋਗ ਸੋਗ, ਚਿੰਤਾ ਗਮ ਨਹੀਂ ਰਹਿ ਜਾਂਦਾ। ਸੱਜਣ ਸਹੇਲੇ ਸੱਚੀ ਵਾਗ ਫੜ ਕੇ ਗੁਰਸਿੱਖ ਨੂੰ ਕਹਿਣ ਉੱਥੇ ਚੱਲ, ਜਿੱਥੋਂ ਵੱਤ ਫੇਰ ਕਦੇ ਨਾ ਆਈ ਆ। ਕਿ ਸੱਜਣ ਸਹੇਲੇ ਕੀ ਕਹਿੰਦੇ ਗੁਰਸਿੱਖ ਨੂੰ ਕਿ ਚੱਲ ਤੇਰੀ ਵਾਗ ਫੜ ਕੇ ਉਸ ਪਰਮਾਤਮਾ ਦੇ ਕੋਲ ਲੈ ਚੱਲੀਏ, ਜਿੱਥੋਂ ਮੁੜ ਕੇ ਫੇਰ ਦੁਬਾਰਾ ਆਪਾਂ ਇਸ ਵਤਨ ਤੇ ਨਹੀਂ ਆ ਸਕਦੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਾਰ। ਜਿਨ੍ਹਾਂ ਸੰਤ ਸਤਿਗੁਰ ਦਾ ਦੁਆਰਾ ਲਿਆ ਮੱਲ, ਮਾਲਕ ਨਾਲ ਮਾਲਕ ਹੋ ਕੇ ਮਾਲਕ ਵਿੱਚ ਸਮਾਈ ਆ। ਜਿਨ੍ਹਾਂ ਗੁਰਸਿੱਖਾਂ ਨੇ ਪਰਮਾਤਮਾ ਦਾ ਉਹ ਦੁਆਰਾ ਮੱਲ ਲਿਆ, ਉਹ ਮਾਲਕ ਦੇ ਨਾਲ ਮਾਲਕ ਦੇ ਵਿੱਚ ਹੀ ਸਮਾ ਗਏ। ਸਾਚਾ ਸੰਤ ਕਹੇ ਜਿਸ ਵੇਲੇ ਮੈਂ ਡੋਰੀ ਫੜ ਕੇ ਘੁੱਟਦਾ, ਵਾਗ ਆਪਣੇ ਹੱਥ ਰਖਾਈ ਆ, ਉਸ ਵੇਲੇ ਮਨ ਆਪਣੀ ਅੰਗੜਾਈ ਲੈ ਕੇ ਕਦੀ ਨਹੀਂ ਉੱਠਦਾ, ਅਧੀਨ ਹੋ ਕੇ ਸੇਵ ਕਮਾਈ ਆ। ਸਾਚਾ ਸੰਤ ਕਹਿੰਦਾ ਕਿ ਜਦੋਂ ਪਰਮਾਤਮਾ ਡੋਰੀ ਜਿਹੜੀ ਆਪਣੇ ਹੱਥ ਦੇ ਵਿੱਚ ਫੜ ਲੈਂਦਾ ਹੈ ਤੇ ਫਿਰ ਉਹਦਾ ਜਿਹੜਾ ਮਨ ਆ ਉਹ ਵਾਸ਼ਨਾਵਾਂ ਤੋਂ ਬਾਹਰ ਹੋ ਜਾਂਦਾ। ਮੇਰੇ ਹੁਕਮ ਅੰਦਰ ਕੂੜੀ ਕਿਰਿਆ ਦੀ ਜੜ੍ਹ ਪੁੱਟਦਾ, ਜੂਠ ਝੂਠ ਬਾਹਰ ਕਢਾਈ ਆ। ਵੇਲਾ ਵਕਤ ਸੁਹੰਜਣਾ ਆਵੇ ਘਰ ਸੁਖ ਦਾ, ਦੁੱਖ ਦਰਦ ਰਹੇ ਨਾ ਰਾਈ ਆ। ਜਦੋਂ ਪਰਮਾਤਮਾ ਨੇ ਡੋਰੀ ਅੰਦਰੋਂ ਸਾਡੀ ਫੜ ਲਈ ਆ ਤੇ ਫਿਰ ਵੇਲਾ ਕਿਹੜਾ ਉਹ ਸੁੱਖ ਦਾ ਆ ਜਾਂਦਾ, ਫਿਰ ਉਹਦੇ ਦੁੱਖ ਜਿਹੜੇ ਆ ਉਹ ਲਾਗੇ ਰਹਿ ਹੀ ਨਹੀਂ ਜਾਂਦੇ। ਧੰਨ ਭਾਗ ਜਿਨ੍ਹਾਂ ਨੂੰ 84 ਵਿੱਚੋਂ ਜਾਮਾ ਮਿਲਿਆ ਮਾਨਸ ਮਨੁੱਖ ਦਾ, ਤੱਤਾਂ ਵਾਲਾ ਸਰੀਰ ਹੰਢਾਈ ਆ। ਸੋ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਨੇ ਧੰਨ ਭਾਗ ਆ ਜਿਨ੍ਹਾਂ ਨੂੰ ਸਾਨੂੰ 84 ਦੇ ਵਿੱਚੋਂ ਕੱਢ ਕੇ ਤੇ ਇਹ ਮਾਨਸ ਜਨਮ ਦਿੱਤਾ ਵਾ ਤੇ ਇਹ ਤੱਤਾਂ ਵਾਲਾ ਸਰੀਰ ਦਿੱਤਾ ਹੈ। ਦਿੱਤਾ ਕਾਹਦੇ ਵਾਸਤੇ ਸੀਗਾ? ਅਕਾਲ ਪੁਰਖ ਦੇ ਨਾਲ ਮਿਲਣ ਵਾਸਤੇ, ਉਹਦਾ ਜਸ ਗਵਾਉਣ ਵਾਸਤੇ।
ਸੰਤ ਸਾਜਨ ਉਹਨਾਂ ਦਾ ਮਾਰਗ ਦੇਣ, ਸੱਚ ਸੁੱਚ ਦਾ ਸੂਝ ਬੂਝ ਆਪਣੀ ਆਪ ਸਮਝਾਈਆ। ਸੋ ਸੱਚੇ ਪਾਤਸ਼ਾਹ ਨੇ ਕਲੀਅਰ ਕਰਤਾ ਕਿ ਜਿਹੜੇ ਸੰਤ ਆ ਉਹ ਮਾਰਗ ਕਿਸ ਦਾ ਦੱਸਣ? ਪਰਮਾਤਮਾ ਦਾ। ਸੱਚ ਪੁੱਛੋ ਉਹਦਾ ਪੈਂਡਾ ਮੁੱਕਦਾ, ਜਿਨ੍ਹਾਂ ਦੀ ਵਾਗ ਫੜ ਕੇ ਕਾਇਆ ਮੰਦਰ ਅੰਦਰ ਚੋਟੀ ਚੜ੍ਹ ਕੇ ਸੱਚ ਦੁਆਰੇ ਖੜ੍ਹ ਕੇ ਘਰ ਦੇ ਸਾਚੇ ਦੈ ਬਹਾਈਆ। ਉਹਨਾਂ ਦਾ ਪੈਂਡਾ ਜਿਹੜਾ ਮੁੱਕ ਜਾਂਦਾ। ਕਿਹੜਾ ਪੈਂਡਾ ਵਾਗਾ? ਆਵਣ ਜਾਵਣ ਦਾ ਲੱਖ 84 ਦਾ। ਮੁਨੀ ਜੀ ਕਿਆ ਬਹੁਤ ਖੂਬ, ਬਹੁਤ ਖੂਬ ਅੰਤਰ ਆਤਮ ਖੁਸ਼ੀ ਮਨਾਈਆ। ਤੇ ਸਾਹਿਬ ਕੀ ਕਹਿ ਰਿਹਾ? ਮੁਨੀ ਜੀ, ਕੀ ਅੰਤਰ ਜਿਹੜਾ ਖੂਬ ਹੈ, ਕੀ ਖੁਸ਼ੀ ਮਨਾ ਰਿਹਾ? ਆਤਮਾ ਕਹੇ ਕਾਇਆ ਸੱਚ ਅਰੂਜ, ਅਰਸ਼ ਫਰਸ਼ ਨਾਲੋਂ ਚੰਗਾ ਸੋਭਾ ਪਾਈਆ। ਜਿਸ ਦੇ ਅੰਦਰ ਵਸਿਆ ਮਹਿਬੂਬ, ਮੁਹੱਬਤ ਵਿੱਚ ਮਹਿਵਖਾਨਾ ਦਿਆਂ ਖੁਲਾਈਆ। ਸੋ ਉਹ ਆਤਮਾ ਜਿਸ ਦੇ ਵਿੱਚ ਪਰਮਾਤਮਾ ਮਹਿਬੂਬ ਵਸਿਆ ਹੈ ਤੇ ਉੱਥੇ ਹੀ ਉਹ ਖੁਸ਼ੀ ਹੋ ਰਹੀ ਹੈ। ਮੰਜ਼ਲ ਚਾੜ੍ਹ ਕੇ ਸੱਚ ਮਕਸੂਦ ਮਕਾਮੇ ਹੱਕ ਦਿੱਤਾ ਉਪਜਾਈਆ। ਬੇਸ਼ੱਕ ਬਾਹਰੋਂ ਤੱਤਾਂ ਵਾਲਾ ਵਜੂਦ, ਅੰਤਰ ਆਤਮ ਪਰਮਾਤਮ, ਪਰਮਾਤਮ ਆਤਮ ਇੱਕੋ ਰੰਗ ਰੰਗਾਈਆ। ਜੇ ਬਾਹਰੋਂ ਬੇਸ਼ੱਕ ਉਹ ਪਰਮਾਤਮਾ ਸਾਡਾ ਤੱਤਾਂ ਵਾਲਾ ਸਰੀਰ ਦਿਸ ਰਿਹਾ, ਲੇਕਿਨ ਅੰਤਰ ਆਤਮ ਤੇ ਪਰਮਾਤਮ ਦਾ ਮਿਲਨ ਹੈ। ਇਸ ਦਾ ਸਾਹਿਬ ਸਤਿਗੁਰ ਕੋਲ ਸੱਚ ਸਬੂਤ, ਬਾਕੀ ਸਮਝ ਕਿਸੇ ਨਾ ਆਈ ਆ। ਇਹਦਾ ਸਬੂਤ ਕਿਹਦੇ ਕੋਲ ਹੈਗਾ? ਉਸ ਸਾਹਿਬ ਸਤਿਗੁਰ ਦੇ ਕੋਲ। ਬਾਕੀ ਕਿਸੇ ਨੂੰ ਸਮਝ ਨਹੀਂ ਆਉਂਦੀ। ਸੱਚ ਜ਼ਰੂਰਤ ਸੱਚ ਆਪ, ਸੱਚ ਸਾਚਾ ਸੱਚ ਬਣਾਈਆ। ਸਾਚੇ ਸੱਚ ਦੀ ਆਪ ਕਰੇ ਮਹੂਰਤ, ਸਾਹਿਬਜ਼ਾਦਾ ਬੇਪਰਵਾਹੀਆ। ਜਿਸ ਸੱਚ ਦੀ ਕਿਸੇ ਨਾ ਲੱਭੀ ਅਜੇ ਤੱਕ ਸੂਰਤ, ਸੱਚ ਸੋਹਲੇ ਸਾਰੇ ਗਏ ਗਾਈਆ। ਜਿਸ ਸੱਚ ਦੀ ਸੂਰਤ ਨਹੀਂ ਲੱਭੀ, ਸੂਰਤ ਕਿਉਂ? ਕਿਉਂਕਿ ਉਹ ਨਿਰਗੁਣ ਜੋਤ ਹੈ। ਨਿਰਗੁਣ ਜੋਤ ਅਕਾਲ ਪੁਰਖ ਆ, ਨਾ ਉਹਦੀ ਸੂਰਤ ਹੈ ਤੇ ਨਾ ਹੀ ਉਹਦੀ ਮੂਰਤ ਹੈ, ਕਿਉਂਕਿ ਉਹ ਜੋਤ ਆ। ਜਿਸ ਸੱਚ ਦੀ ਕਿਸੇ ਨਾ ਲੱਭੀ ਅਜੇ ਤੱਕ ਸੂਰਤ, ਸੱਚ ਸੋਹਲੇ ਸਾਰੇ ਗਏ ਗਾਈਆ। ਸੱਚ ਨੂਰ ਨੂਰਾਨਾ ਆਸ਼ਾ ਮਨਸ਼ਾ ਪੂਰਤ, ਆਦਿ ਜੁਗਾਦਿ ਜੁਗ ਚੌਕੜੀ ਸੱਚ ਨਾਤਾ ਰਿਹਾ ਜੁੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਬਿਨ ਸਾਚਾ ਸੰਤ ਸੱਚ ਭਗਵੰਤ ਸੱਚ ਕੰਤ ਨਜ਼ਰ ਕੋਈ ਨਾ ਆਈਆ। ਸੋ ਸੱਚੇ ਪਾਤਸ਼ਾਹ ਜੀ ਨੇ ਇੱਥੇ ਸਾਫ਼-ਸਾਫ਼ ਸਾਨੂੰ ਡਿਕਲੇਅਰ ਕਰਤਾ ਕਿ ਬਿਨਾਂ ਸਾਚੇ ਸੰਤ ਤੋਂ, ਭਗਵੰਤ ਤੋਂ ਔਰ ਹੋਰ ਕੋਈ ਨਜ਼ਰ ਨਹੀਂ ਆਉਣਾ ਚਾਹੀਦਾ। ਸੋ ਹਰ ਸੰਗਤ ਜੀਓ, ਅਸੀਂ ਦੂਜੇ ਦੇ ਵਿੱਚ ਬੁਰਿਆਈਆਂ ਢੂੰਡਦੇ ਹਾਂ, ਆਪਣੇ ਵਿੱਚੋਂ ਛੱਡ ਲੈਂਦੇ ਹਾਂ। ਸੋ ਇਹ ਦੂਜੇ ਚੋਂ ਬੁਰਿਆਈਆਂ ਨਹੀਂ ਦੇਖਣੀਆਂ, ਆਪਾਂ ਆਪਣੇ ਵਿੱਚੋਂ ਵੇਖਣੀਆਂ। ਜਿਵੇਂ ਕਿ ਆਪ ਨੇ ਸੁਣਿਆ ਹੋਵੇਗਾ ਕਿ ਕਬੀਰ ਜੀ ਦੇ ਦੋਹਰੇ ਦੇ ਵਿੱਚ, "ਬੁਰਾ ਜੋ ਦੇਖਣ ਮੈਂ ਚੱਲਾ, ਬੁਰਾ ਨਾ ਮਿਲਿਆ ਕੋਏ, ਜੋ ਮਨ ਦੇਖਾ ਆਪਣਾ, ਮੁਝ ਸੇ ਬੁਰਾ ਨਾ ਕੋਏ।" ਬੁਰਿਆਈ ਆਪਣੇ ਅੰਦਰੋਂ ਕੱਢਣੀ ਆ। ਜੇ ਅਸੀਂ ਆਪਣੇ ਆਪ ਨੂੰ ਸੁਧਾਰ ਲਿਆ ਤਾਂ ਸਮਝ ਲਓ ਦੁਨੀਆ ਦੇ ਵਿੱਚੋਂ ਇੱਕ ਪਾਪੀ ਘਟ ਗਿਆ। ਸੋ ਸੱਚੇ ਪਾਤਸ਼ਾਹ ਨੇ ਅੱਜ ਦੀ ਲਿਖਤ ਜਿਹੜੀ ਉਹ ਸਾਰੀ ਸੱਚੇ ਪਾਤਸ਼ਾਹ ਨੇ ਇਹੀ ਲਿਖਾਈ ਹੈ ਕਿ ਮੇਰਾ ਵਾਸ ਕਿੱਥੇ ਆ? ਆਤਮ ਪਰਮਾਤਮ ਦੇ ਉੱਤੇ ਆ। ਤੇ ਜੋ ਸਿੱਖਿਆ ਸੱਚੇ ਪਾਤਸ਼ਾਹ ਨੇ ਲਿਖਾਈ, ਉਸ ਨੂੰ ਪੜ੍ਹਨਾ, ਪੜ੍ਹ ਕੇ ਅਸੀਂ ਉਸ ਉੱਤੇ ਚੱਲਣਾ ਹੈ, ਚੱਲ ਕੇ ਆਪਣੇ ਜੀਵਨ ਦਾ ਸੁਧਾਰ ਕਰਨਾ। ਸੋ ਮੈਂ ਹਰ ਬਾਣੀ ਨੂੰ ਇੱਥੇ ਹੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਆਓ ਪੰਜ ਕਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।